ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲੈ ਵੀ ਤਿਆਰੀ ਆ ਸਿੰਘਾਂ ਦੀ ਆਪਣੇ ਸਾਰਿਆਂ ਦੀ। ਤੇ ਚੋਬਰ ਸੈੱਟ ਰੱਸਾ ਬੁਣੀ ਜਾਂਦੇ ਆ। ਦਰਸ਼ਨ ਕਰੋ ਸਾਰਿਆਂ ਦੇ ਬੰਦਿਆਂ ਦੇ। ਇੰਡੀਆ ਵਾਲਾ ਜੱਸਾ, ਮੁੰਡੇ ਸਾਰੇ ਸੈੱਟ ਆ। ਬਟਰਾਲਾ ਰੈਡੀ ਆ ਆਪਣਾ, ਫਲੈਕਸਾਂ ਰਹਿ ਗਈਆਂ ਲਾਉਣ ਵਾਲੀਆਂ ਥੋੜੀਆਂ ਜਿਹੀਆਂ, ਤੇ ਟਰੈਕਟਰ ਆਪਣਾ ਆਉਂਦਾ ਬਸ ਉਹਨਾਂ ਵੀ ਲੈ ਕੇ ਕਰਦੇ ਆ ਸ਼ੁਰੂਆਤ ਬਾਬੇ ਦੇ ਸੁੱਖ ਨਾਲ, ਕਿਰਪਾ ਰੱਖੇ ਦਾਤਾ। ਵੇਖੋ ਕੀ ਆ ਆਉਂਦਾ ਕੁਛ ਪਾਟਾ ਦਾ ਡੱਕ ਖੜਾ।
ਇਹਨੂੰ ਢਾਲੋ ਪਹਿਲਾਂ ਲਾਉਂਦੇ ਨੂੰ।
ਓਹੋ ਹੋ ਹੋ, ਬਾਈ ਨੂੰ ਕਹ ਲਾਈਟਾਂ ਦਾ ਬੰਦ ਕਰਦੇ ਯਾਰ, ਟੱਕਾ ਨਹੀਂ ਥੋੜਾ ਜ਼ਿਆਦਾ। ਉਹ ਰੀਲ ਬਣਾਈ ਜੱਸੇ, ਉਹ ਜੱਸੇ ਬਣਾਈ ਰੀਲ। ਫੋਨ ਕੱਟ ਦੇ ਵੀਰੇ ਹੁਣ ਆਪਦਾ, ਬੰਦ ਕਰ ਦੇ। ਬਹੁਤ ਟਾਈਮ ਬਾਅਦ ਬੰਦਾ ਆਇਆ ਮਸਾਂ, ਪਤਾ ਨਹੀਂ ਕੀ ਸੀਗਾ ਬਾਈ ਦੇ। ਬਹੁਤ ਟਾਈਮ ਬਾਅਦ ਬਹੁਤ ਸਾਰੀ ਕਰਾਤੀ ਉਹਨੇ। ਰੋਕ ਲਾ ਮੜਾ ਆ, ਉਰੇ ਕਰਕੇ ਰੋਕ ਲਾ। ਪਾ ਤੇਲ ਤੂਲ ਚੋਲੋ ਮੁੰਡੇ ਦਾ ਯਾਰ, ਮਸਾਂ ਤਾਂ ਆਇਆ ਹੈ। ਉਹ ਵੀਰੇ ਤਾਂ ਨੀ ਲਾਈਟਾਂ ਬੰਦ ਕਰਦੇ ਉਹ।
ਇੱਥੇ ਮਾਰਨ ਲੱਗੇ ਟਾਇਰਾਂ ਤੇ ਸਪਰੇਅ ਆਪਾਂ। ਟਾਇਰ ਸੀਗੇ ਖਰਾਬ, ਛੇਤੀ ਛੇਤੀ ਆਪਾਂ ਕੀਤੇ ਕਾਲੇ।
ਉਹ ਸਾਹਮਣੇ ਆ ਰਹੇ ਇੱਥੇ ਟਰੈਕਟਰ ਪਹਿਲੇ ਪਰੇ ਗੱਡੀ ਦੇ ਥੱਲੇ।
ਤੇ ਮੁੰਡਾ ਆਪਣਾ ਦਾ ਕਹਿੰਦਾ ਵੀ ਟਰੈਕਟਰ ਖਰਾਬ ਕਰਤਾ ਮਾਰ ਕੇ ਝੱਗ ਜੀ। ਮੈਂ ਕਿਹਾ ਨਹੀਂ ਨਹੀਂ, ਕਾਲੇ ਟਾਇਰ ਹੋ ਜਾਣੇ, ਕੋਈ ਚੱਕਰ ਨਹੀਂਗਾ, ਸਹੀ ਬਣ ਜੂ ਟਾਇਰ ਸਾਰਾ। ਮਾਰ ਕੇ ਸਪਰੇਅ ਆਪਾਂ ਟਾਇਰਾਂ ਦੋਨਾਂ ਚਾਰਾਂ ਤੇ ਤੇ ਕਰਕੇ ਕਾਲੇ।
ਮੈਂ ਕਹਿੰਦਾ ਜੀ ਇਹ ਬੁਰਸ਼ ਦਾ ਵੀ ਕੰਮ ਦੇ ਸਕਦਾ ਕਿਤੇ, ਜੇ ਬੰਦਾ ਉਹੋ ਜਿਹੇ ਥਾਂ ਤੇ ਜੇ ਕੰਘਾ ਨਾ ਹੋਵੇ ਕੋਲੇ ਤਾਂ ਕੰਘੇ ਦਾ ਕੰਮ ਵੀ ਲੈ ਸਕਦਾ ਤੋਂ ਬੰਦਾ।
ਹਾਂ ਹਾਂ, ਕਰਕੇ ਦਿਖਾਈ ਕਿਵੇਂ। ਹਾਂ, ਜਗਾੜੀ ਵਾਲੇ ਹੁੰਦੇ ਆ ਪੰਜਾਬੀ, ਤੁਹਾਨੂੰ ਪਤਾ ਸਾਰੇ।
ਬਾ ਗੁਰਦੁਆਰੇ ਜਾਣਾ, ਮੇਜ਼ ਅੰਦਰ ਰੱਖ, ਉਹ ਲਾ ਤੇ ਇੱਕ ਪਾਸੇ ਟਰਾਲਾ ਪਾ ਕੇ ਉਹ ਕਰ ਇਧਰਲੇ ਪਾਸੇ ਬਈ, ਉਹ ਵੀ ਲਾਉਣੀ ਆ ਉਹ ਦੂਜੇ ਪਾਸੇ।
ਬਸ।
ਨਾਟ ਨੂੰ ਜਿਹੜਾ ਪਾਨਾ ਜਾਂ ਕੋਈ ਲੱਗਦਾ ਉਹ ਦੇ ਦਿਓ।
ਉਹ ਟੂਲ ਚੋਂ ਕੱਢ ਲਾ, ਆ ਲਾ ਦੇ ਫਲੈਕਸੀ ਵੀਰੇ ਉੱਤੇ ਕਰਕੇ ਆਪਾਂ ਲਾਈ ਜਾਂਦੇ ਫਲੈਕਸੀ। ਗਿਆਰਵੀਂ ਯਾਤਰਾ ਆਪਣੀ ਯਾਤਰਾ ਦਾ ਵੈਸੇ ਦੋ ਹਜ਼ਾਰ ਬਾਰਾਂ ਚ ਆਪਾਂ ਜਾਣ ਲੱਗ ਗਏ ਸੀਗੇ, ਤੇਰਾਂ ਚ, ਤੇ ਵਿੱਚ ਦੋ ਤਿੰਨ ਟਰੈਕਟਰ ਨਹੀਂ ਲੈ ਕੇ ਆਪਾਂ ਵੈਸੇ ਹੁਣ ਜਾਂਦੇ ਰਹੇ ਆ ਹਾਜ਼ਰੀ ਲਵਾਉਣ ਬਾਬਿਆਂ ਦੇ। ਇੱਥੋਂ ਵੀਰੇ ਉੱਚੀ ਕਰਕੇ ਲਾ, ਤਾਂ ਕੱਢ ਲਾ, ਉੱਤੋਂ ਹੀ ਲਾ ਰੱਸੇ ਤੇ, ਕੋਈ ਚੱਕਰ ਨਹੀਂਗਾ। ਬਸਕੂਏ ਲਾ ਦੇ ਇੱਥੇ ਜਾ ਕੇ ਨਾ, ਤਾਂ ਕਰਕੇ ਲਾਈ, ਉੱਪਰ ਲਾ ਖੜ ਕੇ ਆ ਲੈ ਜਾ ਵੀਰੇ ਮੇਜ਼ ਇੱਥੋਂ ਫੜ ਬਾਈ। ਓਏ ਮੇਰੀ ਗੱਲ ਸੁਣ, ਕੀ ਆਂਦਾ ਉਹ? ਹੋਰ ਕੋਈ
ਕੋਈ ਨਹੀਂ, ਕੋਈ ਨਾ, don't worry ਹੋ ਜਾ ਤੂੰ ਯਾਰ।
ਉਹ ਕਿੱਧਰ ਕਤਰਾ ਉਹ ਆਪੇ ਹੀ ਹੈਗਾ, ਪਤਾ ਹੀ ਆ, ਬਸ਼ਰਮ ਹੈਗਾ ਤੂੰ। ਭੈਣ ਚੋ ਇੱਥੋਂ ਹੀ ਮੈਂ ਹੱਲ ਹੋ ਜਾਣਾ ਮੇਰਾ। ਨਿਸ਼ਾਨ ਸਾਹਿਬ ਲਾਤਾ ਆਪਾਂ ਸਿੱਧਾ ਨਾ ਨਿਸ਼ਾਨ ਸਾਹਿਬ।
ਆ ਲੈ ਹਣੀ ਬਾਈ,
ਤਾਰਾਂ ਸਿੱਧੀਆਂ ਕਰਾਂਗੇ ਨਾ, ਡਾਇਰੈਕਟ ਕਰਤੀਆਂ ਰੋਲੂ ਵਾਲੀਆਂ, ਉਹ ਮੈਂ ਆਪਾਂ ਉੱਥੇ ਜਾ ਕੇ ਸਹੀ ਕਰਾਂਗੇ।
ਪਿੰਡ ਹੁੰਦਾ ਯਾਰ।
ਉਹ ਤਾਂ ਠੀਕ ਆ, ਆਪਾਂ ਬਣਾਈ ਡੈਕੋਰੇਸ਼ਨ ਨਵੀਂ ਨਵੀਂ। ਸਹੀ ਹੈ, ਦੱਸੋ ਕਿਵੇਂ ਲੱਗੀ ਸਾਰਿਆਂ ਨੇ? ਦੇਖੋ ਬਾਕੀ
ਕਰਕੇ ਰੈਡੀ ਤੇ ਆਪਾਂ ਖਿੱਚੀ ਤਿਆਰੀ ਜਾਣ ਦੀ। ਫਿਰ ਆਪਾਂ ਕੁੜੀ ਨੂੰ ਮਿਲਣਾ ਸੀ, ਉਹਨੂੰ ਆਪਣੇ ਬਾਹਰੋਂ ਆਏ ਸੀਗੇ, ਜਿੱਥੇ ਜੋਤਾ ਰਹਿੰਦਾ ਆਪਣੇ ਰਿਸ਼ਤੇਦਾਰ ਆ।
ਕਿਹਨੂੰ ਦਾ ਪਤਾ? ਚੱਲ ਠੀਕ ਆ, ਚੰਗਾ,
ਇਹ ਕਹਿੰਦੇ ਵੀ ਅਸੀਂ ਨਾਲ ਜਾਣਾ ਜੀ।
ਓਕੇ।
ਆ ਜੋਤੇ ਨੂੰ ਮੈਂ ਦੱਸੂ ਸਾਰਾ ਕੁਝ ਜਾ ਕੇ, ਮੈਂ ਕੋਈ ਨਹੀਂ ਦੱਸ ਲਈ।
ਤੁਰਦੇ ਰੱਬ ਦਾ ਨਾਮ ਲੈ ਕੇ ਬਾਈ।
ਭਾਈ ਚੱਲ ਇੱਥੋਂ ਕਰਾ ਕੇ ਸੈਟਿੰਗ। ਇਹ ਕਹਿੰਦਾ ਮੈਂ ਜੋਤੇ ਨੂੰ ਦੱਸੂ ਵੀ ਟਰੈਕਟਰ ਲੈ ਕੇ ਤੇਰਾ।
ਕੀ ਦੱਸਿਆ ਜੋਤ ਵੀਰੇ ਨੂੰ?
ਮੈਂ ਕੋਈ ਨਹੀਂ ਦੱਸਦੀ, ਜੋਤੇ ਨੂੰ ਪਤਾ ਹੀ ਹੈ ਸਾਰਾ ਕੁਝ।
ਗੁੱਸਾ ਕਰ ਗਿਆ ਮੁੰਡਾ ਬਾਹਰੋਂ ਆਇਆ।
ਥੋੜ੍ਹਾ ਗਰਮ ਸੁਭਾਅ ਦਾ ਮੁੰਡਾ ਆਪਣਾ ਇਹ, ਕਿਉਂਕਿ ਅੱਗੇ ਵੀ ਆਏ ਸੀ ਯਾਰ, ਉਦੋਂ ਹੀ ਫੋਟੋਆਂ ਨਹੀਂ ਕਰਾਈਆਂ ਗਈਆਂ ਨੇ, ਉਦੋਂ ਹੀ ਆਪਾਂ ਬਾਹਰ ਸੀਗੇ ਤੇ ਟਰੈਕਟਰ ਆਪਣਾ ਅੰਦਰ ਖੜਾ ਸੀਗਾ, ਕੱਢਿਆ ਨਹੀਂ ਕਿਸੇ ਨੇ ਬਾਹਰ।
ਚੱਲ ਦੇਖਦੇ ਵੀ ਸਾਰਾ ਕੁਛ। ਚਲੋ ਬਿੰਡਾ ਬੈਠੋ ਬਾਈ।
ਫਿਰ ਦੁਬਾਰਾ ਫੋਟੋਆਂ ਫਾਟੋਆਂ ਜਿਹਨਾਂ ਨੇ ਕੀਤੀਆਂ ਮੁੰਡਿਆਂ ਦੀਆਂ, ਮੁੰਡਿਆਂ ਨੇ ਬੰਨਿਆ ਪੀਲਾ ਆਪਣਾ ਕੇਸਰੀ ਪਰਨਾ ਮੂਹਰੇ ਕਰਕੇ ਸੈੱਟ।
ਉਹ ਨਹੀਂ, ਚਲੋ ਬਾਈ
ਫਿਰ ਮੈਂ ਲੱਭਾ ਲਏ, ਮੈਂ ਕਿਹਾ ਬਹਿ ਜਾਓ ਦੋ ਤਿੰਨ ਜਣੇ ਮੇਰੇ ਨਾਲ, ਦੋ ਜਣੇ ਮੇਰੇ ਨਾਲ ਬਹਿ ਗਏ, ਤਿੰਨ
ਤੁਰਦੇ ਆਪਾਂ।
ਨਵੀਂ ਵਰਗੇ ਸਾਰੇ ਇਕੱਠੇ ਹੋ ਗਏ।
ਜਿੱਥੇ ਉੱਥੇ ਖੜ ਜਾਂਦਾ ਵੀਡੀਓ ਬਣ ਜਾਂਦੀ, ਇੱਥੋਂ ਰਾਹ ਚ ਬਣਾਉਣਾ ਗਲੀ ਚ ਕੋਈ।
ਫਿਰ ਅਸੀਂ ਅਰਦਾਸ ਕਰਾਉਣ ਜਾਣਾ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਅਸੀਂ ਜੱਸੇ ਨੂੰ ਮੈਂ ਆਖਿਆ ਵੀ ਤੂੰ ਗਾਂਹ ਇੱਕ ਅੱਧੀ ਵੀਡੀਓ ਬਣਾ ਲਈ ਉਦੋਂ। ਮਾਰੀ ਸੈਲਫ, ਬਾਬੇ ਦਾ ਨਾਂ ਲੈ ਕੇ ਫਿਰ ਅਸੀਂ ਪਾਏ ਚਾਲੇ।
ਆ ਜਾ
ਵੈਸੇ ਖੜੇ ਸੀ ਆਪਣੇ ਸਾਰੇ ਗਲੀ ਵਾਲੇ, ਕਿਉਂਕਿ ਜਿੰਨਾ ਟਾਈਮ ਆਪਾਂ ਤੁਰਦੇ ਨਹੀਂ ਉਹਨਾਂ ਟਾਈਮ ਇਹ ਵੀ ਉੱਥੇ ਖੜੇ ਰਹਿੰਦੇ ਆ, ਕਿਉਂਕਿ ਸਵੇਰ ਦੇ ਆਪਾਂ ਉਸਦੀ ਵਾਰੀ ਵਾਰੀ ਵੀ ਕਦੋਂ ਤੁਰਨਾ ਕਦੋਂ ਤੁਰਨਾ।
ਬਸ ਦੋ ਜਣੇ ਬਾਹਰ ਪਿੱਛੋਂ ਟਾਇਰ ਟੂਰ ਵਾਲੇ ਕਰਮਾ ਤੇ ਜਾ
ਮੈਨੂੰ ਪਤਾ ਸੀ ਪੰਜ ਛੇ ਵੱਜ ਜਾਣੇ ਆਪਾਂ ਨੂੰ ਸ਼ਾਮ ਤੁਰਦਿਆਂ ਨੂੰ, ਕੰਮ ਵਾਹਵਾ ਸੀਗਾ ਟਰੈਕਟਰ ਦਾ ਰਹਿੰਦਾ ਅਜੇ, ਕਮੀ ਟਾਈਮ ਲੱਗ ਗਿਆ ਨਵੀਂ ਲਾਉਣ ਤੇ, ਤਾਂ ਚੱਕਰ ਸੀ। ਮਾਰੀ ਸੈਲਫ, ਬਾਬੇ ਦਾ ਨਾਂ ਲੈ ਕੇ ਅਸੀਂ ਤੋਰਿਆ ਘਰੋਂ ਤੇ ਆਪਾਂ ਫਿਰ ਜਾ ਕੇ ਗੁਰਦੁਆਰਾ ਸਾਹਿਬ ਅੱਗੇ ਅਰਦਾਸ ਬੇਨਤੀ ਕਰਾਈ ਸੀ।
ਕਰਾਂ ਲਾ।
ਉੱਥੋਂ ਮੈਂ ਸਿੰਘ ਸਾਹਿਬ ਪਾਠੀ ਸਾਹਿਬ ਨਾਲ ਪਹਿਲਾਂ ਹੀ ਫੋਨ ਲਾਤਾ ਸੀ ਵੀ ਅਸੀਂ ਆਉਂਦੇ ਹਾਂ, ਤੇ ਉਸੀ ਗੁਰਦੁਆਰੇ ਕੋਲ ਰਹਿਰਾਸ ਦਾ ਸਮਾਂ ਸੀਗਾ, ਪਾਠ ਕਰਦੇ ਸੀਗੇ ਤੇ ਆਪਾਂ ਗੁਰਦੁਆਰਾ ਸਾਹਿਬ ਚੱਲੇ ਸੀਗੇ।
ਨਾਲ ਦੀ ਨਾਲ ਆਪਣਾ ਕੰਮ ਹੋਊਗਾ ਰੀਲਾਂ ਤੇ ਵੀ ਕਰਨਾ ਵੀ
ਜੱਸੇ ਨੇ ਚੁੱਕਣਾ ਹੀ ਰੀਲ ਇੱਕ,
ਹੁਣ ਆਪਾਂ ਗੁਰਦੁਆਰੇ ਅਰਦਾਸ ਕਰਾਉਣੀ ਆ।
ਉੱਪਰ ਗਾਂਹ ਵੇਖਣਾ ਪੈਂਦਾ ਸੀਗਾ। ਇਹ ਵੀ ਐਨ ਆਰ I ਪਰਿਵਾਰ ਹੀ ਇੱਕ ਹਿਸਾਬ ਦਾ ਆਪਣਾ, ਹੁਣ ਬਾਹਰ ਜਾਣਾ ਇਹਨਾਂ ਨੇ ਵੀ, ਖੜੇ ਆ ਬਾਹਰ 'ਚ।
ਸਾਰਿਆਂ ਦਾ
ਹੌਲੀ ਹੌਲੀ ਆਪਾਂ ਚੱਲੇ ਆ ਬਾਬਿਆਂ ਦੇ ਮੱਥਾ ਟੇਕਣ ਨੂੰ, ਉੱਥੇ ਕਰਾ ਕੇ ਅਰਦਾਸ ਫਿਰ ਆਪਾਂ ਗਾਂਹ ਪਾਵਾਂਗੇ ਚਾਲੇ ਸੜਕ ਤੇ ਜਾ ਕੇ,
ਚਲੋ ਆਪਾਂ ਗੁਰਦੁਆਰੇ ਮੱਥਾ ਟੇਕਦੇ ਹਾਂ। ਗੁਰਦੁਆਰੇ ਜਾਂਦੇ ਆ।
ਕਿਉਂਕਿ ਆਪਾਂ ਥੋੜ੍ਹੀ ਬਾਟ ਤੇ ਗੁਰਦੁਆਰਾ ਸਾਹਿਬ ਆ, ਬਾਹਲੀ ਬਾਟ ਨਹੀਂ ਗੀ। ਤੇ ਹੌਲੀ ਹੌਲੀ ਆਪਾਂ ਲਾਇਆ ਟਰੈਕਟਰ ਉੱਥੇ ਜਾ ਕੇ ਸਾਈਡ ਤੇ। ਇਸ ਜਗ੍ਹਾ ਆਪਣੀ ਵੀਰ ਦੀ ਜਿਹੜੀ ਸੁੱਖੇ ਦੀ ਬਣੀ ਹੋਈ ਜਗ੍ਹਾ, ਇੱਥੇ ਵੀ ਨਮਸਕਾਰ ਕਰਨਾ ਹੁੰਦਾ ਆਪਾਂ ਪੱਕਾ। ਆਪਣਾ ਗੁਰਦੁਆਰਾ ਸਾਹਿਬ ਆ, ਸਾਹਿਬ ਆ ਹਰਗੋਬਿੰਦ ਸਾਹਿਬ ਜੀ ਛੇਵੀਂ ਪਾਤਸ਼ਾਹੀ ਦਾ। ਅਰਦਾਸ ਕੀਤੇ ਬਿਨਾਂ ਆਪਾਂ ਕਦੇ ਤੁਰੇ ਨਹੀਂ, ਅਰਦਾਸ ਕੀਤੇ ਬਿਨਾਂ ਆਪਾਂ ਘਰੇ ਵਾਪਸ ਮੁੜੇ। ਟਰੈਕਟਰ ਬਾਅਦ ਚ ਲਾਉਂ, ਪਹਿਲਾਂ ਅਰਦਾਸ ਘਰੇ ਵੀ ਕਰਾਉਣੇ ਜਾਂਦੇ ਆ, ਰਾਤ ਕਰਨੀ, ਰਾਤ ਨੂੰ ਆ ਕੇ ਵੀ ਹੁੰਦੇ ਹੁੰਦੇ ਹੈਗੇ। ਮੱਥਾ ਨਮਸਕਾਰ ਟੇਕ ਕਰਕੇ ਸਾਰਾ ਕੁਛ ਫਿਰ ਆਪਾਂ ਟਰੈਕਟਰ ਅੰਦਰ ਲੈ ਕੇ ਆਉਂਦੇ ਆ, ਜਾ ਕੇ ਅਰਦਾਸ ਮੁੱਕ ਜੂਗੀ ਆਪਣੀ।
ਧੁੰਦ ਆ ਗਈ ਧੁੰਦ। ਮਾਮੇ ਦਾ ਮੁੰਡਾ ਖੜਾ ਆਪਣਾ ਗਾ, ਉਹਨੂੰ ਮਿਲਣਾ। ਮਾਮੇ ਦਾ ਪਿੰਡ ਆ ਮੱਦੋਕੇ। ਇਹ ਹੁਣ ਆ ਬੰਦੇ ਕਹਿੰਦਾ ਇੰਤਜ਼ਾਰ ਕਰੀ ਜਾਂਦੇ ਆ ਆਪਣਾ ਭੂਰੇ ਦਾ।
ਓਏ ਕਹਿੰਦਾ ਉਹ ਖੜੇ ਚੋਬਰ ਚੋਬਰ ਖੜਾ ਆਪਣਾ, ਇੱਥੇ ਬੰਦੇ ਨੂੰ ਮਿਲਦੇ ਆ। ਆ ਬਾਈ ਜੀ ਆਪਣੇ ਆ ਗਿਆ ਆਪਣੇ ਮਾਮੇ ਦਾ ਮੁੰਡਾ।
ਚੜਾਈ ਆ ਚੜਾਈ।
ਕਦਨਾ ਹੋਰ ਸਿੱਖ ਸਾਹਿਬ, ਸਤਿ ਸ਼੍ਰੀ ਅਕਾਲ।
ਬੈਠਾ ਮੈਂ
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਅੱਛਾ ਬਾਈ,
ਕਿੱਧਰ ਗਿਆ ਜਨਾਬ?
ਸੋਹਣਾ ਬਣ ਗਿਆ ਯਾਰ, ਸੋਹਣਾ ਬਣ ਗਿਆ।
ਹੈ ਜਨਾਬ ਕਿੱਧਰ ਗਿਆ? ਭਰਪੂਰ ਸਿੰਘ
ਮੈਂ ਵੱਡਾ ਹੀ ਬੜਾ ਲੱਗਦਾ ਯਾਰ ਇਹ ਤਾਂ, ਹਨਾ? ਬਹੁਤ ਵੱਡਾ ਲੱਗਦਾ
ਕਿੱਧਰ ਗਿਆ? ਪੂਰਾ ਤੇ ਗਿਆ ਵਾ
ਸਿਰਾ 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 ਹੈ ਪੂਰਾ ਤੱਕ ਪਹੁੰਚਿਆ ਵਾ।
ਹੈ ਓਏ, ਪੂਰਾ ਕਿੱਧਰ ਗਿਆ?
ਆਵੇ ਇਹ ਵੀ ਚੱਲਿਆ ਦੁੱਧ ਵਾਲੇ ਕੈਂਟਰ ਤੇ ਦੁੱਧ ਲੈ ਕੇ ਆਉਣਾ ਹੁੰਦਾ।
ਅੱਛਾ ਪੂਰਾ ਗਿਆ ਵਾ।
ਹੋਰ ਸੁਣਾ ਸੈੱਟ?
ਹਾਂ ਹੈ, ਤੂੰ ਦੱਸ ਹੋਰ।
ਤੇ ਹੁਣ ਲਹਿਰ ਬਲੌਗ ਨਾਲ ਦੀ ਨਾਲ ਚੱਕੀ ਤੁਰੇ ਆਉਂਦੇ ਆ।
ਕਰ ਗਏ ਝੋਕਾ?
ਤੇ ਹੁਣ ਦੱਸੋ ਦੁੱਧ ਦੁੱਧ ਹੁਣ ਕੋਈ ਹੋਰ ਕੁਛ ਹੈ?
ਨਾ ਨਾ ਕੁਛ ਨਹੀਂ, ਬਸ ਸੇਵਾ ਓਕੇ ਜਾਵਾਂ, ਡੱਕੇ ਦੀ ਨਹੀਂ ਜਾਵਾਂ।
ਕੋਈ ਚੀਜ਼ ਕੈੜੀ ਕਾੜਾ ਕਰਨਾ ਹੋਵੇ ਸਰੀਰ ਪੱਕਾ?
ਨਾ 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 ਨਾ।
ਚੱਲ ਸਹੀ ਆ।
ਹੋਰ ਤੂੰ ਕਿੱਥੇ ਆਏਗਾ?
ਮੈਂ ਆਉਂਗਾ ਯਾਰ ਪੱਚੀ ਨੂੰ, ਉਦਣ ਦਿਨ ਦੇ ਦਿਨ ਦੀ ਆਇਆ।
ਪੱਚੀ ਨੂੰ ਆਇਆ, ਛੱਬੀ ਨੂੰ ਮੁੜ ਜਾਏਗਾ।
ਹਾਂ ਉਹ ਆਈ ਆਵੇ ਦੁੱਧ ਜਾਂਦਾ ਹੁੰਦਾ ਆਪਣੇ ਪਿੰਡੋਂ ਲੰਗਰ 'ਚ, ਤੇ ਉੱਥੇ ਦੇ ਆਵੇ ਕੁਲਵੰਤ ਨੇ ਚੱਲੇ ਅੱਜ, ਇਹਨਾਂ ਨੇ ਦੁੱਧ ਲੈ ਆਣਾ ਉਦਣ ਫੇਰ ਆ ਜੂ ਚੱਕ ਲੋਟ।
ਠੀਕ ਆ। ਅੱਛਾ ਲੰਘਦਾ ਨੀਗਾ ਇਹ ਕਰਕੇ ਪਛਾਣ ਨੂੰ। ਇੱਕ ਵਜੇ ਅਸੀਂ ਪਕੌੜੇ ਖਾਈ ਜਾਂਦੇ ਆ ਨਾਲ ਚਾਹ ਦੇ। ਬਾਈ ਉਹਨਾਂ ਸਪੈਸ਼ਲ ਟਰੈਕਟਰ ਉਰੇ ਲਵਾਇਆ ਸੀ, ਕਹਿੰਦੇ ਇੱਧਰ ਲਾਓ ਬਾਈ, ਵੇਖਣਾ ਟਰੈਕਟਰ ਟਕਾ ਕੇ ਆਈ। ਆਪਣੇ ਤੁਰੇ ਜਾਂਦੇ ਆ। ਅਕਵਾਲ ਕਿੱਧਰ ਗਿਆ? ਸੁੱਤਾ ਪਿਆ। ਜੱਸਾ ਡਾਊਨ, ਜੱਸੇ ਦੀ ਮਸ਼ਹੂਰ ਦੱਸ ਗਈ। ਹਾਂ ਪੱਟਿਆ ਗਿਆ ਯਾਰ, ਉਹ ਲਾਉਣਾ ਆਪਾਂ ਦੁਬਾਰਾ, ਉਹ ਲਵਾਉਣੇ ਖੜ ਕੇ ਹੁਣ ਲਾਉਣੇ ਉਹਨਾਂ ਤੋਂ, ਫਿਰ ਗਾਂਹ ਮਿਲਦੇ ਆ ਚਮਕੌਰ ਸਾਹਿਬ ਰਵਾਂਗੇ ਜਾ ਕੇ। ਮੰਗਾ ਕੇ ਟਿੱਕੇ ਫਿਰ ਹੈਂ, ਪਕੌੜੇ ਹੋਰ ਮੰਗਾ ਕੇ ਪਕੌੜੇ
ਹਾਂ ਹਾਂ, ਰੌਲੇ ਦਾ ਹੋਰ ਮੰਗਾਉਣੇ ਹੀ ਆ।
ਕਰੋਈ ਨਹੀਂ ਕਰਤੀ ਮਗਰ ਮੰਗਾਉਣੇ ਹੋਰ।
ਕਿਉਂ ਯਾਰ
ਉਹ ਫਿਰਦਾ ਬਾਬਾ ਲੈ ਲਾ ਹੋਰ।
ਬਰੇ
ਨੀਲੋ ਕਲਾਂ ਦਾ ਲੰਗਰ ਆ ਨਾ ਇਹ।
ਬਈ ਚਾਰ ਕੀ ਲੈਂਦਾ।
ਖਾਈ ਲੈਣੇ ਤਾਂ।
ਮੈਂ ਬੜਾ ਗਰਮ ਆ
ਮੇਰੇ ਬੰਦ ਕਰ ਡਾਕਟਰ ਸਾਲਿਆ।
ਆਪਣਾ ਮੁੰਡਾ ਕਰਨਾ ਗਰਮ ਇਹ ਮਿਲਦੇ ਨਹੀਂ ਹੁੰਦੇ ਲੱਗਿਆ ਮੈਂ
ਜੱਸਾ ਦਾ ਵੀ ਡਾਊਨ ਹੋ ਗਿਆ।
ਉਹ ਤਾਂ ਫਸ ਵੀ ਜਾਂਦਾ ਵੀ ਬੋਤ ਖਾ ਕੇ ਇਹਦਾ ਪੋਕੀ ਤੁਰੇ ਫਿਰਦੇ ਆਵੇ ਤੇ ਬੋਤ ਖਾਂਦਾ ਮੈਂ ਪਤਾ ਨਹੀਂ ਕੀ ਹੋਵੇ। ਭਾਈ ਬਾਲੀ ਪੜੀ ਹੁੰਦੀ ਆ ਨਾਲ। ਹਾਂ, ਅੱਟੇ ਬਾਲੂ ਉਹ ਬੋਤਲਾਂ ਇੰਨਾ।
ਕੀ ਹੋ ਗਿਆ? ਚਮਕੌਰ ਸਾਹਿਬ, ਕਤਲਗੜ੍ਹ ਗੁਰਦੁਆਰਾ ਚਮਕੌਰ ਸਾਹਿਬ।